ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ ਤੇ ਬੀਬੀਆਂ ਭੈਣਾਂ ਨੂੰ। ਤੇ ਅੱਜ ਦਾ ਬਲੌਗ ਆਪਾਂ ਕਰਦਾ ਸਟਾਰਟ। ਬਲੌਗ ਕੀਤਾ, ਸ਼ਾਮਾਂ ਪੈ ਗਈਆਂ, ਸਵੇਰ ਦੇ ਆਪਾਂ ਜਿਉਂ ਸੁੱਤੇ ਜਿਉਂ ਸੁੱਤੇ ਸ਼ਾਮੀ ਪਈਆਂ।
ਇੱਕ ਦੋ ਫੋਨ ਹੀ ਮਿਲਦੇ, ਕਿਹੜੇ ਰੋਜ਼ ਮਿਲਦੇ, ਕਦੀ ਇੱਕ ਫੋਨ ਕਦੀ ਦੋ ਫੋਨ।
ਹਾਂ, ਇਹ ਹੁਣ ਪਹਿਲਾਂ ਜ਼ਿਆਦਾ ਮਿਲੇ, ਹੁਣ ਥੋੜੇ ਥੋੜੇ ਮਿਲੇ। ਤੇ ਅੱਜ ਆਪਾਂ ਲੈ ਕੇ ਜਾਣ ਦਾ ਸਮਾਨ ਸਮੂਨ, ਕੂਕਰ ਕਾਕਰ ਖਰੀਦਿਆ। ਇਹ ਕਲਿੱਪਾਂ ਲੈਣ ਦਾ ਚੇਤਾ ਹੀ ਭੁੱਲ ਗਿਆ, ਮਗਰ ਟੈਂਕੀ ਖਰੀਦੀ। ਸਮਾਨ ਕਾਹਦਾ, ਗੱਲ ਕਾਹਦੀ ਆ, ਜਦੋਂ ਪੈਸਾ ਆਉਂਦਾ ਉਦੋਂ ਭਾਈ ਡਾ ਦਿੰਦਾ। ਦੱਸੋ ਹੁਣ।
ਹੁਣ ਕਰੀਏ ਕੀ ਦਾ ਪੰਦਰਾਂ ਹਜ਼ਾਰ ਖਰਚ ਰਿਹਾ ਹੁਣ, ਪੰਦਰਾਂ ਹਜ਼ਾਰ ਲਾਏ ਆ, ਹੁਣ ਫੇਰ ਵੇਖਾਂਗੇ ਭਲਕੇ ਕੀ ਲੈਂਦੇ ਆ।
ਉਹ ਆ ਪੰਦਰਾਂ ਹਜ਼ਾਰ ਖਰਚ ਲਿਆ ਫੇਰ। ਡਰਾਈਵਰ ਸਾਡਾ ਸਮੋਸੇ ਆਇਆ, ਪਤਾ ਨਹੀਂ ਕਾਤੋਂ ਚਾਹ ਨਹੀਂ ਪੀਤੀ ਕਰ।
ਤੇ ਖੁਸ਼ ਕਦੋਂ ਹੁੰਦਾ ਸਮੋਸੇ ਹੀ ਵੇਚਦਾ।
ਨਹੀਂ, ਖੁਸ਼ ਇਹਨੂੰ ਹੁਣੇ ਕਰ ਦਿੰਨੇ।
ਉਹ ਭਰਾਵਾ ਸੀਟਾਂ ਥੱਲੇ ਨਾ ਚੱਲ ਜੇ।
ਤੇ ਰਾਤ ਨੂੰ ਕੱਢਦੇ ਅੱਜ ਗਾਡਰ, ਰਾਤ ਦਾ ਬਲੌਗ ਬਣੂ ਜੇ ਤੇ ਮੀਂਹ ਨਾ ਪਿਆ, ਤੇ ਜੇ ਮੀਂਹ ਪੈ ਗਿਆ ਫਿਰ ਕੰਟੀਨਾਂ 'ਚ ਸੌਵਾਂਗੇ।
ਕੀ ਅੰਦਰ ਨੂੰ ਨਾ
ਦੇਖਦੇ ਆ ਮਾਹੌਲ ਚੱਲ ਕੀ ਬਣਿਆ ਜਾ ਕੇ ਤੇ ਕੀ ਕਰਦੇ ਆ, ਜਾਓ ਦਿਖਾਉਣੇ ਆ ਤੁਹਾਨੂੰ।
ਪੱਚੀ ਤੇ ਪੰਦਰਾਂ ਮਿੱਤਰਾ ਚਾਲੀ ਹਜ਼ਾਰ ਰੁਪਇਆ ਉੱਡ ਗਿਆ।
ਹਾਂਜੀ, ਚਾਲੀ ਹਜ਼ਾਰ ਉੱਡ ਗਿਆ, ਛਿਆਲੀ ਹਜ਼ਾਰ ਰੁਪਇਆ ਡਾਤਾ।
ਚਾਲੀ ਹਜ਼ਾਰ ਡਾਤਾ, ਚਾਲੀ ਹਜ਼ਾਰ
ਐ ਪੈਸਾ ਤੇ ਐਂ ਹੀ ਉੱਡਦਾ।
ਆਹ ਕੁੜੀ ਆ
ਐਂ ਸੋਚਦੇ ਕਿਤੇ ਸਾਨੂੰ ਉਹ ਸੀਏ ਸਟਾਫ ਵਾਲੇ ਨਾ ਫੜ ਲੈਣ। ਕਿਹੜੀ ਕਿਹੜੇ ਫੜਦੇ ਹੁੰਦੇ,
ਇੰਟਰ ਟੈਕਸ ਵਾਲੇ
ਇਨਕਮ ਟੈਕਸ
ਇਨਕਮ ਟੈਕਸ ਵਾਲੇ ਨਾ ਫੜ ਲੈਣ, ਜਿੰਨੇ ਸਾਡੇ ਪੈਸੇ ਉੱਡਦੇ ਫੋਨਾਂ 'ਚ। ਇਹ ਆਉਂਦੇ ਤੇ ਜਾਂਦੇ ਹੀ ਰਹਿੰਦੇ ਆ। ਚਲੋ ਬਈ ਮਿੱਤਰੋ, ਮਿਲਦੇ ਆ ਅੱਗੇ ਜਾ ਕੇ ਤੁਹਾਨੂੰ। ਇੱਧਰ ਮਾਹੌਲ ਚੱਲਦੇ ਕੋ ਬੋਲਦੇ, ਉਹ ਉੱਥੇ ਜਾਣਾ ਆਪਾਂ।
ਤੇ ਉਹਨੂੰ ਕਿਹਾ ਮੈਂ ਕਿਹਾ ਇੰਨੇ ਪੈਸੇ ਪਾ ਦੇ, ਨਾਲੇ ਪਹਿਲਾਂ ਹਵਾ ਨਿਕਲ ਗਈ ਉਹਦੀ।
ਲੋ ਵੀ ਮਿੱਤਰੋ, ਤਾਲੋ ਤਾਲ ਹੋਇਆ ਪਿਆ, ਤਾਲੋ ਤਾਲ ਹੋਇਆ ਪਿਆ।
ਇੱਥੋਂ ਮੈਂ ਕੱਢ ਕੇ ਆਇਆ ਸਵੀਮਿੰਗ ਪੂਲ ਚੋਂ ਕੱਲ।
ਇੱਥੇ ਆਪਣੀ ਮਸ਼ੀਨ ਜਿਹੜੀ ਆਪਾਂ ਕੱਢ ਕੇ ਗਏ ਸੀ। ਬਲੌਕ ਕਲਿੱਪ ਲਈ ਨਹੀਂ ਤੁਸੀਂ ਸਾਲਿਓ?
ਲਈ ਕਲਿੱਪ।
ਕਿੱਥੇ ਲਈ?
ਉਹ ਨਾਲ
ਤੇ ਇੱਧਰ ਵੀ ਤਾਲੋ ਤਾਲ ਹੋਇਆ ਪਿਆ, ਉਦਾਂ ਇੱਥੇ ਕੱਢ ਰੱਖਣੇ ਸੀ। ਤੇ ਆਪਾਂ ਕਰੇਨਾ ਦੇ ਆ ਉੱਚੀ ਜਗ੍ਹਾ ਰਾਹ ਬਣਾਇਆ ਇਹਨਾਂ ਨੇ। ਮੈਂ ਤੇ ਉਦਣ ਹੀ ਡੱਕ ਗਿਆ ਸੀ ਉਤਲੀ ਜਗ੍ਹਾ, ਉੱਚੀ ਜਗ੍ਹਾ ਤੇ। ਤੇ ਮੀਂਹ ਆਏ ਆ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਤੇ ਫੇਰ ਦੁਬਾਰਾ ਇੱਥੇ ਪਾਣੀ ਆ ਜਾਣਾ ਕਿਉਂਕਿ ਇਹ ਜਗ੍ਹਾ ਨੀਵੀਂ ਆ। ਦੇਖੋ ਕੀ ਬਣਦਾ ਅੱਜ, ਗਾਡਰ ਕਹਿੰਦੇ ਕੱਢਣੇ ਆ, ਸਾਰਾ ਦਿਨ ਦੇਖਦੇ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਨਾਈਟ ਡਿਊਟੀ ਬੜਾ ਔਖਾ ਹੈ ਕੰਮ ਕਰਨਾ, ਇਹਦੇ ਲਈ ਹਜ਼ਾਰ ਰੁਪਈਆ ਲਾ ਕੇ ਆਏ ਆ, ਥਰਮੋਸ਼ ਲੈ ਕੇ ਆਏ ਆ, ਥਰਮੋਸ਼ ਲੈ ਕੇ ਆਏ ਆ, ਚਾਹ ਪੀਆ ਕਰਾਂਗੇ ਹੁਣ ਥਰਮੋਸ਼ ਦੇ ਵਿੱਚ।
ਇਹ ਸੱਚਾ ਪਾਤਸ਼ਾਹ ਮਿਹਰ ਕਰੀ।
ਕਿਉਂ ਮੰਨਦਾ?
ਯਾਰ ਵੀਰ ਜੀ
ਚਾਹ ਬਣਾ ਕੇ ਦੁੱਧ ਲਿਆ ਕੇ। ਉਹ ਕਿੰਨੇ ਤਾਂ ਨੂੰ ਕੀਤਾ, ਮੁੜ ਕੇ ਠਾਂ ਹੀ ਨਹੀਂ ਕੀਤਾ।
ਵੀਰ
ਆਲੇ
ਵਾਹ
ਆਲੇ ਰੱਖ ਦੇ ਇਹਨੂੰ।
ਵਾਹ,
ਤੇ ਪਰਲੇ ਬੰਨੇ ਬੋਰਡ ਕੱਢ ਲਾ, ਬੋਰਡ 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 ਉਹ ਬਾਗਾ ਬੋਰਡ ਤੈਨੂੰ ਦੱਸਦਾ।
ਕੀ ਕਟਾ? ਕਿਹੜਾ ਬੋਟ?
ਇਹਨੂੰ ਲੌਕ ਕਰ ਦੇ ਇਧਰੋਂ, ਉਹ ਅੰਦਰੋਂ ਲੌਕ ਕਰਨਾ, ਬਸ ਮਾਰ ਦੇ। ਆ ਜਾ। ਲੋ ਵੀ ਮਿੱਤਰੋ, ਆਪਣਾ ਜਿਹੜਾ ਸਮਾਨ ਸਾਂਭਿਆ ਉਹ ਕੰਮ ਆ ਹੀ ਜਾਂਦਾ। ਆ ਸਾਲਿਆ ਖੁੱਲਾ ਹੀ ਆ, ਭਾਵੇਂ ਕੋਈ ਸਮਾਨ ਲੈ ਜਾਂਦਾ।
ਉਹ ਇਹ ਮਾਮਾ
ਫੇਮਸ ਕਰ ਦਈਏ ਤੈਨੂੰ।
ਕਰਦੇ ਭਰਾਵਾ।
ਲੋ ਵੀ ਮਿੱਤਰੋ, ਚੱਕੜ ਕਰਨਾ ਸਾਈਡ ਸਾਡਾ ਬਾਈ ਸਾਹਿਬ ਆਨੰਦਪੁਰ ਤੋਂ। ਸ਼ੀਸ਼ੇ ਹੀ ਦੇਖੋ, ਅਨੰਦਪੁਰ ਸਾਹਿਬ ਤੋਂ ਸਾਡੇ ਭਾਈ ਸਾਹਿਬ ਨੇ, ਜ਼ਰੂਰ ਇਹਨਾਂ ਨਾਲ ਸੰਪਰਕ ਕਰਿਓ ਗ੍ਰੇਡਰ ਮਰਾਉਣ ਲਈ। ਧੂੜਾ ਪੱਟੀ ਆਉਂਦਾ ਕਹਿੰਦੇ ਗੱਭਰੂ। ਚੱਲ ਬਈ,
ਰਾਤ ਨੂੰ ਕੰਮ ਹੈ ਅੱਜ ਕੱਢਣਾ ਲੋਕ।
ਰਾਤ ਨੂੰ ਕੱਢਨੇ ਆ, ਤਾਈਓ ਤੇ ਕਰਨ ਦੇ ਹੈ।
ਅੱਛਾ ਅੱਛਾ, ਕਿੰਨੇ
ਆਹ ਚਾਰੇ ਕੱਢਨੇ ਆ,
ਪਾਣੋ ਪਾਣੀ ਤਾਂ ਹੋਇਆ ਵਾ, ਰੱਖਣਾ ਕਿੱਥੇ ਉੱਥੇ ਯਾਰ?
ਉਧਰ ਨਹੀਂ ਰੱਖਣੇ, ਇੱਧਰ ਰੱਖਣੇ ਆ।
ਹਾਂ, ਇੱਧਰ ਇੱਧਰ ਹੀ ਜਾਣਾ।
ਆ ਸਾਈਡ ਪੀਆਰ ਕੈਪ ਨਹੀਂ ਜਿੱਥੇ ਬਣਾਏ ਨਾ, ਕੈਪ ਬਣਾਏ ਆ, ਉੱਥੇ ਰੱਖਣੇ ਪਿੱਲਰਾਂ।
ਹਾਂ ਹਾਂ ਹਾਂ,
ਆ ਪੇਟੀ ਜੀ ਵੀ ਡਾਲੇ, ਪੇਟੀ ਜੀ ਵੀ ਕਰਦੇ ਹੁਣ।
ਤੇਰਾ ਕੋਲੇ ਰੱਖਣਾ ਕੰਮ ਨਾਲ ਇਹ ਕਿੱਥੇ ਕਿੱਥੇ ਲਾਇਆ।
ਚੱਲ ਇਹ ਤੇ ਸਵਾਦ ਹੋ ਗਿਆ ਨਾ। ਆ ਵੀ ਪੇਟੀ ਕਰਦੀ। ਚੱਲ ਕੱਲ ਇੱਥੇ ਪਰਸੋਂ ਚੈਨ ਲੱਥ ਗਈ, ਉਹ ਚੜਾ ਕੇ ਗਿਆ ਮੁੜ ਕੇ ਫੋਕ ਲੈਣ ਨਾਲ।
ਇੱਥੇ ਲੱਥੀ ਦੀ ਉਹ ਕਿੱਦਾਂ ਕਿੱਦਾਂ ਤਾਂ ਲੱਥੀ ਯਾਰ, ਉਹਦਾ ਮੈਂ ਕਿਹਾ ਚਿੱਕ ਚਿੱਕ ਚਿੱਕੜ ਦਾ ਹੈਗਾ ਖੈਰਨਾ ਵਾਲਾ ਵਾ।
ਆ ਇੱਥੇ ਲੱਥੀ। ਹਾਂ,
ਇਹ ਨਾਲ ਨਾਲ ਤਾਂ ਪੰਪਿੰਗ ਹੋਈ ਆ ਪੂਰਾ।
ਉਹ ਨਾਲ ਨਾਲ ਹੀ ਜਰੂਰ।
ਹਾਂ, ਇੰਨਾ ਕੁ ਦੂਰੇ ਰੱਖਿਓ ਬਸ ਆਪਣਾ।
ਹਾਂ, ਆ ਜਿੱਥੇ ਖੜੀ ਨਾ ਜੇਸੀਬੀ, ਉਹ ਗਾੜੀ ਕਰੇਨਾਂ ਲੱਗੀਆਂ, ਆ ਕਰੇਨਾਂ ਲੱਗੀਆਂ ਜਿੱਥੇ ਹੈਡਰਾ ਲੱਗਾ, ਉੱਥੇ ਵੀ ਮਾਰਨਾ। ਲੋ ਵੀ ਮਿੱਤਰੋ, ਕੰਮ ਹੋਣ ਲੱਗਾ ਜੋ ਸਟਾਰਟ, ਤੇ ਟਾਈਮ ਦਿਖਾ ਦਿੰਨੇ ਆ। ਚਾਰ ਗਾਡਰ ਖੜਨੇ ਆ, ਦੇਖਦੇ ਆ ਕਿੰਨੇ ਟਾਈਮ ਵਿੱਚ ਗਾਡਰ ਨਿਬੇੜਦੇ ਆ। ਪੂਰੇ ਉਹ ਤੂੰ ਕਿੱਧਰ ਆ ਗਈ ਮੈਡਮ? ਪੂਰੇ ਦਸ ਵੱਜ ਗਏ ਜੋ, ਤੇ ਦੇਖਦੇ ਆ ਕੰਮ ਕਿੰਨੇ ਚਿਰ ਚ ਨਿਬੇੜਦੇ ਆ। ਪਹਿਲਾ ਗਾਡਰ ਕਰਦੇ ਆ ਲੋਡ। ਤੇ ਚਿੱਕੜ ਬਹੁਤ ਹੈ, ਬਹੁਤ ਗੰਦੀ ਵਾ ਬਦਬੂ ਆ ਰਹੀ ਇਸਕੀ, ਬਹੁਤ ਗੰਦੀ ਬਦਬੂ। ਤੇ ਮਿਲਦੇ ਆ ਤੁਹਾਨੂੰ ਅੱਗੇ, ਤੁਸੀਂ ਜੁੜੇ ਰਹੋ ਆਪਣੇ ਨਾਲ ਤੇ ਦੇਖਦੇ ਆ ਕੀ ਮਾਹੌਲ ਚੱਲ ਬਣਦਾ ਅੱਜ ਦਾ, ਕਿੱਦਾਂ ਦਾ ਰਹਿੰਦਾ ਸਫ਼ਰ। ਸਫ਼ਰ ਆਪਾਂ ਕਰ ਲਏ ਕਿੱਦਾਂ ਦਾ, ਕੀ ਕੀ ਹੁੰਦਾ ਆਪਣੇ ਨਾਲ, ਕੀ ਕੀ ਨਿਬੜਦਾ, ਤੇ ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਸੋਹਣਾ ਸਿੰਘ ਵੀ ਹੋ ਗਿਆ ਰੈਡੀ, ਕਰ ਲਈ ਕਰੇਨ ਓਕੇ। ਤੇ ਉਧਰਲੀ ਕਰੇਨ ਦੇਖਦੇ ਆ ਕੌਣ ਲੈ ਕੇ ਜਾਂਦਾ। ਤੇ ਇੱਧਰ ਖਲੋਤੀ ਆ ਪਾਸ਼ੋ ਤੇ ਹਰਮਨ। ਸਤਿ ਸ੍ਰੀ ਅਕਾਲ ਪਾਸ਼ੋ, ਕੀ ਹਾਲ ਚਾਲ? ਓਕੇ ਆ,
ਗੱਡੀਆਂ ਐ ਪੂਰੀਆਂ ਸੈਟਿੰਗ।
ਸੈਟਿੰਗ ਆ, ਚਲੋ ਠੀਕ। ਮਿੱਤਰੋ ਜਮਾ ਜਮਾ ਥਮਾ ਥਮਾ ਹੋਈ ਪਈ ਆ, ਯਮਾ ਯਮਾ। ਹਰਮਨਪ੍ਰੀਤ ਹੋਣੀ ਖਲੋਤੇ ਕਸ਼ਾਂ 'ਚ ਬਾਹਾਂ ਲੈ ਕੇ, ਕਿੰਨਾ ਠੰਡ ਲੱਗਦੀ ਆ। ਤੇ ਪਾਣੀ ਬਹੁਤ ਆ। ਸੱਟ ਨਾਲ ਵਾਲੀ ਚੱਜ ਨਾਲ ਆ, ਪੌੜੀ ਲਾ ਲਾ ਇੱਥੇ, ਘਰੋਂ ਲੈ ਆ ਪੌੜੀ।
ਪੌੜੀਆਂ ਤੇ ਚਾਰ ਆ ਲਾਉਣੀ।
ਲੋ ਵੀ ਮਿੱਤਰੋ, ਵੀ ਲੈ ਕੇ ਆਉਂ। ਆ ਜਾ ਓਏ, ਓਏ ਢਿੱਲੋ।
ਐਕਸਲ ਲੈ ਕੇ ਆਉਂਦੇ ਆ, ਇੱਕ ਐਕਸਲ ਲੱਗ ਗਿਆ ਉਧਰ। ਤੇ ਰੱਬਾ ਬਚਾ ਹੀ ਰੱਖੀ, ਚਾਰ ਸ਼ਿਫਟ ਕਰ ਲੈਂਦੇ, ਨਹੀਂ ਤੇ ਗਾਡਰ ਜਮਾ ਬੜੇ ਹੋ ਜਾਣੇ, ਮੁੜ ਕੇ ਧੋਖਾ ਜਾਣਾ ਸਾਡੇ ਨਾਲ ਡੇ। ਮੈਂ ਰੱਬ ਨੂੰ ਕਹਿੰਦਾ ਮੈਂ ਬਚਾ ਹੀ ਰੱਖੀ, ਚਾਰ ਗਾਡਰ ਕਰ ਲੈਂਦੇ, ਨਹੀਂ ਤੇ ਜਮਾ ਹੋ ਜਾਣੇ ਆ, ਨਹੀਂ ਤੇ ਫਿਰ ਸਾਨੂੰ
ਉਹ ਵੀ ਪੁੱਲ ਤੇ ਆ, ਉਹ ਵੀ ਵੈਰਾਂ ਵੜਦੀਆਂ ਆਈ ਦੀ ਵੱਢਣ ਦੇ ਸਵੇਰੇ।
ਨਹੀਂ ਨਹੀਂ ਵੱਡੀਆਂ ਜੇ, ਨਹੀਂ ਵੱਡੀਆਂ। ਉਹ ਵੀਰ ਉਸੇ ਵੇਲੇ ਗਰੁੱਪ 'ਚ ਮੈਸੇਜ ਆ ਜਾਂਦਾ ਭਾਜੀ ਨੂੰ ਜਦੋਂ ਕੱਢ ਰਹੇ ਹੋਣ।
ਇੱਕ ਅੱਧੀ ਕਿਤੇ ਵੱਢੀ ਹੋਣੀ ਨਾ, ਇੱਕ ਅੱਧੀ ਕਿਤੇ ਵੈਰ ਵੱਢੀ ਹੋਣੀ, ਉਹ ਦੇ ਗ੍ਰੈਂਡ ਕਰਾਉਣ।
ਨਹੀਂ ਨਹੀਂ, ਇੱਧਰੋਂ ਅਸੀਂ ਆ ਗਏ ਆਪਣੀਆਂ ਕਰੇਨਾਂ ਦੇ, ਤੇ ਪਾਣੀ ਦੋਨੋਂ ਸਾਈਡ ਬੜਾ ਭਰਿਆ ਤੇ ਪਾਣੀ ਪੂਣੀ ਵਿੱਚ ਦੀ ਲੰਘ ਕੇ ਆਏ ਆ। ਤੇ ਹੁਣ ਆਪਾਂ ਕਰੇਨਾ ਪੁਲ ਪਾਰ ਕਰਨੀ ਆ। ਕੀ ਕਹਿਣਾ ਤੇਰਾ?
ਮੇਰਾ ਹਾਂ ਦੇ ਘੜੇ ਅਜੇ ਕੁਝ ਨਹੀਂ ਕਹਿਣਾ ਮੇਰਾ।
ਆਪਣੇ ਟਾਇਰ ਤੇ ਨਹੀਂ ਸਲਿੱਪ ਕਰਨਗੇ? ਇੱਧਰ ਦਾ ਇੱਕ ਕੁੜਿਆ ਬਲਡਰੋਜ਼ਰ ਲਿਆ, ਬਡਰੋਲੋ ਕੀ ਕਹਿੰਦੇ ਬਡਰੋਜ਼ਰ, ਅੜ ਗਿਆ ਅੜ ਗਿਆ ਮੈਂ ਅੜ ਗਿਆ। ਇੱਧਰ ਉਨਾਹਠ ਗਿਆਰਾਂ ਸੌਖਾ ਨਾ ਹੀ ਕਹਿ ਦੋ। ਇੱਧਰੋਂ ਦੀ ਇੱਧਰ ਪਾਣੀ ਪਾਰ ਹੋਇਆ, ਡੱਡੀਆਂ ਬਹੁਤ ਬੋਲਦੀਆਂ ਪਾਣੀ ਨੂੰ। ਤੇ ਆਪਾਂ ਕਰ ਦੇਣੀ ਧੱਕ ਦੁੱਕ ਕੇ ਪਾਰ, ਆਪਾਂ ਨਹੀਂ ਡਰਦੇ ਪਾਣੀ ਵਿੱਚ ਦੀ। ਤੇ ਚੱਕ ਦੇਣੀ ਕਿੱਲੀ, ਨੱਪ ਦੇਣੀ। ਤਾਂ ਕਰਦੇ ਆ ਮਿੱਤਰੋ, ਆਜੋ ਖੜਦੇ ਆ ਕਰੇਨ ਤੇ ਖੜ ਕੇ ਕਰੇਨ ਤੇ ਲਾਉਣੇ ਆ ਕੱਟ। ਰੇਸਾਂ ਲੱਗੀਆਂ ਮਿੱਤਰੋ, ਇੱਧਰ ਘੇਰ ਲਈ ਮੈਂ, ਜਾਣ ਨਹੀਂ ਦਿੱਤੀ। ਮਾਂ ਕਿੱਥੇ ਜਾਵੇਂਗਾ, ਚਾੜ ਕੇ ਰੱਖੀ ਮੈਂ ਨਾ। ਇੱਧਰ ਦੋ ਬੰਨੀ ਪਾਣੀ ਪਾਣੀ ਆ, ਪਾਣੀ ਇੱਧਰ ਵੀ ਆ ਤੇ ਇੱਧਰ ਵੀ ਆ, ਤੇ ਇਹਦੇ ਉੱਤੇ ਵੀ ਮੈਂ ਚਾੜ ਕੇ ਰੱਖੀ। ਮੈਂ ਕਿੱਥੇ ਭੱਜੇਗਾ, ਗਾੜੀ ਪੁਲ ਆ ਗਿਆ, ਪੁਲ ਪਾਰ ਕਰਨੀ ਹੁਣ। ਮੈਂ ਡੱਕਦਾ ਹੁਣ ਤੇ ਪੁਲ ਪਾਰ ਕਰਦਾ ਜਾ। ਆਪਾਂ ਕਰ ਦਈਏ ਲਾਈਟਾਂ ਬੰਦ, ਏਸੀ ਰੰਗ ਕੇ ਚੱਲਦਾ ਤੇ ਜਾ ਕੇ ਆਪਾਂ ਕਰਾਉਣੇ ਮੁੰਡੇ ਨਾਲ ਪੁਲ ਪਾਰ। ਪਾਣੀ ਆ ਕੁੜੀਆ, ਪਾਣੀ ਦਾ ਬੜਾ ਔਖਾ। ਇਹਨੇ ਗਾੜੀ ਪੁਲ ਢਾਉਣਾ ਲੱਗ। ਰੁਕ ਜਾ ਬੁੱਗੇ, ਮੈਂ ਪਹਿਲਾਂ ਆ ਗਿਆ ਤੇ ਤੁਹਾਡਾ ਮੈਂ ਤੇ ਹਾਂ ਵਧੀਆ, ਮੈਂ ਤੇ ਉੱਤੇ ਮਿੱਤਰ।
ਹਾਂ ਠੀਕ ਆ। ਹਾਂ ਚਾਰ ਚਲਾ ਦੇ ਪਾਵਰ ਬੈਂਕ ਸੀ ਲੈਬ ਵੀ ਲੱਗ ਜਾਂਦੀ ਇਹਨੂੰ।
ਹਾਂ ਲੋ ਲੋ ਪੇ ਮਿੱਤਰੋ, ਕਰ ਲਗੇ ਆਪਾਂ ਯਾ ਬਾਤ। ਮੈਂ ਨਾ ਗਾਡਰ ਆ ਗਿਆ ਪਹਿਲਾਂ ਤੇ ਆਪਣੇ ਯਾਰ ਇਹ ਨਿਸ਼ਾਨ ਜਿਹਾ ਆ ਗਿਆ ਹੁੱਕ ਦਾ, ਇਹ ਜਾਣ ਨਹੀਂ ਦੇ, ਬਹੁਤ ਦਿੱਕਤ ਹੈ, ਬਾਈਪਾਸ ਲਾਉਣਾ ਪੈਣਾ। ਬਾਕੀ ਗਾਡਰ ਆ ਗਿਆ ਆਪਣਾ ਪਹਿਲਾਂ ਤੇ ਚੱਕਦੇ ਆ ਆਪਾਂ। ਇਹ ਵੀ ਯਾਰ ਇੱਥੇ ਚਿੱਕੜ ਚੁੱਕੜ ਬੜਾ ਰੱਖਣੇ ਪੈਣੇ ਔਖੇ ਸੌਖੇ ਕਰਕੇ, ਚਿੱਕੜ ਚੋਂ ਟੇਪਰ ਟੁੱਪਰ ਕਰਕੇ ਚੁੱਕ ਕੇ। ਚਲੋ ਵੀ ਪਹਿਲਾ ਗਾਡਰ ਚੁੱਕਦੇ ਆਉਂਦਾ, ਫਿਰ ਫਿਰ ਉਹ ਤੋਂ ਗਾੜੀ ਕੀ ਹੁੰਦਾ ਤੁਹਾਨੂੰ ਦਿਖਾਉਣੇ, ਤੁਸੀਂ ਰਹੋ ਆਪਣੇ ਨਾਲ ਜੁੜੇ। ਮੈਂ ਕਿਹਾ ਸੀ ਕਿ ਥਰਮੋਸ਼ ਦਾ ਲਾਹ ਲੈ ਲਈਏ, ਨਵੀਂ ਥਰਮੋਸ਼ ਲਿਆਂਦੀ ਇੱਕ ਹਜ਼ਾਰ ਲਾ ਕੇ ਆਈ, ਉਹ 'ਚ ਚੌਵੀ ਘੰਟੇ ਗਰਮ ਹੌਟ ਰਹੂਗੀ, ਕੋਲਡ ਰਹੂਗੀ ਕੋਲਡ ਰਹੂਗੀ ਚੌਵੀ ਘੰਟੇ ਤੇ ਹੌਟ ਗਰਮ ਮਤਲਬ ਰਹੂਗੀ ਅਠਾਰਾਂ ਘੰਟੇ। ਤੇ ਹਜ਼ਾਰ ਰੁਪਈਆ ਲਾ ਗਿਆ ਇਹ। ਮੈਂ ਹੁਣ ਰਾਤ ਦਾ ਟਾਈਮ ਆ, ਰਾਤ ਨੂੰ ਜ਼ਰੂਰੀ ਆ ਕਿ ਚਾਹ ਪੀਣੀ, ਉੱਦਾਂ ਤਾਂ ਨੀਂਦ ਜਿਹੀ ਆਉਂਦੀ ਰਹਿੰਦੀ। ਹੁਣ ਟਾਈਮ ਕਿੰਨਾ ਹੋ ਗਿਆ? ਇੱਕ ਵੱਜ ਗਿਆ ਮੇਰੇ ਹਿਸਾਬ, ਡੇਢ ਵੱਜ ਗਿਆ, ਦੋ ਹੀ ਵੱਜਣ ਵਾਲੇ। ਤੇ ਆਪਾਂ ਚਾਹ ਬਣਾ ਕੇ ਹਟੇ, ਇੱਧਰ ਪਵਨ ਧੋਣ ਦਿਆ ਚਾਹ ਵਾਲੇ ਭਾਂਡੇ। ਓਕੇ ਪਵਨ, ਚਾਹ ਪਿਆਉਣੇ ਆ ਤੈਨੂੰ ਗਾਂ, ਚਾਹ ਵੇਖੀ ਪੀ ਕੇ
ਓਕੇ। ਤੋੜ।
ਦੁੱਖ ਤੋੜ ਚਾਹ ਏ, ਦੁੱਖ ਤੋੜ ਚਮਚਾ। ਲੋ ਵੀ ਮਿੱਤਰੋ, ਚਾਰ ਵੱਜ ਗਏ ਨੇ ਤੇ ਤੀਜਾ ਗਾਡਰ ਆ ਗਿਆ। ਨੀਂਦ ਨੇ ਹੁਣ ਪੂਰਾ ਜ਼ੋਰ ਪਾਇਆ ਸੀ ਤੇ ਅਜੇ ਮੈਂ ਉਧਰੋਂ ਸੌਣ ਦੀ ਤਿਆਰੀ ਜੀ ਕਰਨ ਡਿਆ ਸੀ ਤੇ ਉਧਰੋਂ ਟਾਈਮ ਗਾਡਰ ਆ ਗਿਆ। ਮੈਂ ਹੁਣ ਗਾਡਰ ਲਾ ਕੇ ਤੇ ਫੇਰ ਹੀ ਸੌਂਦੇ ਆ, ਦੇਖਦੇ ਹਾਂ ਕੀ ਮਾਹੌਲ ਚੱਲ ਪੈਂਦਾ ਇਸ ਤੋਂ ਬਾਅਦ। ਅੱਜ ਕਰੇਨ ਚਲਾਉਣ ਦਾ ਇੰਨਾ ਮਜ਼ਾ ਜਿਹਾ ਨਹੀਂ ਆਇਆ, ਜਿਹੜਾ ਨਿਸ਼ਾਨ ਆਈ ਜਾਂਦਾ ਨਾ। ਹੁਣ ਕੱਲ੍ਹ ਨੂੰ ਦਿਨੇ ਚੈੱਕ ਕਰਾਂਗੇ ਕੀ ਸਿਸਟਮ ਬਣਿਆ, ਕੀ ਨਹੀਂ ਬਣਿਆ। ਕੱਲ੍ਹ ਨੂੰ ਇਹਦਾ ਕਰਾਂਗੇ ਮਾਹੌਲ ਚੱਲ ਓਕੇ ਰਿਪੋਰਟ। ਤੇ ਬਾਕੀ ਆਪਾਂ ਇਹ ਗਾਡਰ ਲਾਉਣ ਤੋਂ ਬਾਅਦ ਇੱਕ ਗਾਡਰ ਹੋ ਰਿਹਾ, ਉਹ ਦੇਖਦੇ ਆਉਂਦਾ ਕਿ ਕੀ ਬਣਦਾ, ਆਊਗਾ ਹੀ ਉਹ ਵੀ। ਉਹ ਗਾਡਰ ਆਇਆ ਤੇ ਛੇ, ਸਾਢੇ ਛੇ, ਸੱਤ ਵੱਜ ਜਾਣੇ ਆਰਾਮ ਨਾਲ। ਤੇ ਫਿਰ ਆਪਾਂ ਉਹ ਗਾਡਰ ਲਾ ਕੇ ਉਹ ਤੋਂ ਬਾਅਦ ਜਾਵਾਂਗੇ ਰੂਮ 'ਚ। ਰੂਮ 'ਚ ਜਾ ਕੇ ਇੱਕ ਵਾਰ ਸੌਂ ਗਏ, ਫਿਰ ਤੇ ਸ਼ਾਮਾਂ ਨੂੰ ਉੱਠਾਂਗੇ। ਪਰ ਫੋਨ ਲਾਉਣ ਵਾਲੇ ਮੁੜ ਕੇ ਬਾਅਦ 'ਚ ਬੜੇ ਪਰੇਸ਼ਾਨ ਕਰਦੇ। ਸੋ ਆਪਣਾ ਪਾਮੇ ਹੋਣਗੇ, ਆਪਾਂ ਲਾਈਏ ਗਾਡਰ ਨੂੰ, ਫਿਰ ਦੇਖਦੇ ਹਾਂ ਕਿਹੜੀ ਸੌਂਦੇ ਆ ਜਿੰਨੇ ਚਿਰ ਨੂੰ ਗਾਡਰ ਆਉਣਾ। ਉਹ ਤੋਂ ਬਾਅਦ ਚਾਰ ਵਜੇ ਆ, ਸਾਢੇ ਚਾਰ ਵਜੇ ਤੱਕ ਇੱਥੋਂ ਖਾਲੀ ਹੋਣਾ, ਪੰਜ ਵਜੇ ਉੱਥੇ ਪਹੁੰਚਣਾ, ਛੇ ਵਜੇ ਤੱਕ ਲੋਡ, ਸੱਤ ਵਜੇ ਆਉਣਾ। ਦੇਖਦੇ ਹਾਂ ਕੀ ਮਾਹੌਲ ਚੱਲ ਪੈਂਦਾ। ਪਵਨ ਪਵਨ ਡਾਊਨ ਲੱਗਾ ਪੂਰੇ ਖੋਲ੍ਹਣ, ਨਟ ਖੋਲ੍ਹ ਕੇ ਤੇ ਉੱਧਰ ਬੈਲਟ ਲਾਉਣੀ, ਫਿਰ ਉੱਤੇ ਡੀਸਲ ਲਾਉਣਾ। ਮਿੱਤਰੋ, ਸਾਢੇ ਪੰਜ ਹੋ ਗਏ ਨੇ ਤੇ ਦੂਜਾ ਗਾਡਰ ਆ ਗਿਆ, ਲਾਸਟ ਵਾਲਾ ਗਾਡਰ ਆ ਗਿਆ, ਚੌਥਾ ਆਪਣੇ ਦਾ। ਇਹ ਪਤਾ ਨਹੀਂ ਕੀ ਝੰਜਟ ਪੈ ਗਿਆ, ਬੜੇ ਚਿਰ ਦੇ ਠੋਕਾ ਠਕਾਈਆ ਕਰਨ ਦਾ। ਮੈਨੂੰ ਤਾਂ ਮਾੜੀ ਜਿਹੀ ਨੀਂਦ ਆਈ, ਮੈਂ ਸੌਂ ਲਿਆ ਤੇ ਹੁਣ ਨੀਂਦ ਗੂੜ੍ਹੀ ਲੱਗਣ ਡਈ ਬਹੁਤ ਜ਼ਿਆਦਾ। ਦੇਖਦੇ ਹਾਂ ਕੀ ਮਾਹੌਲ ਚੱਲ ਪੈਂਦਾ, ਕਿੰਨਾ ਚਿਰ ਠੋਕਾ ਠਕਾਈ ਕਰਦੇ।
ਵੀ ਮਿੱਤਰੋ ਗਾਡਰ ਕਰਕੇ ਆ ਗਏ ਸਾਰੇ, ਐ ਪੈ ਮੁੰਡੇ ਲੰਮੇ ਤੇ ਇੱਧਰ ਆਪਾਂ ਨੂੰ ਆ ਵੀ ਕਰਨਾ ਪੈਂਦਾ ਕੰਮ, ਲਿਖਤ ਲਿਖਤ ਪੜ੍ਹ ਵੀ ਕਰਨੀ ਪੈਂਦੀ। ਇਹ ਆਪਾਂ ਕਰ ਲਈ ਹੁਣ ਇਹਨਾਂ ਨੂੰ ਟੇਕ ਦਈਏ ਆਪਾਂ ਇੱਥੇ। ਤੇ ਹੁਣ ਚੱਲਦੇ ਆਪਾਂ ਰੂਮ 'ਚ। ਰੂਮ ਉਹ ਉਹ ਸਾਂਭ ਲਈ ਨਾ ਥਰਮੋਸ਼ ਚਾਹ ਵਾਲੀ।
ਉਹ ਲੈ ਗਿਆ ਪਰਸੋਂ ਪਹੁੰਚੇ ਹੋਣੇ ਤੇ।
ਪਰਸ਼ੂ ਨੂੰ ਦੱਸੀ ਜੇ ਪਰਸ਼ੂ ਪਰਸ਼ੂ।